ਸਰ, ਮੈਂ ਰਾਤ ਨੂੰ ਗਿਆਰਾਂ ਵਜੇ ਵੇਟਰ ਦੀ ਦਿਹਾੜੀ ਲਾ ਕੇ ਆ ਰਿਹਾ ਸੀਗਾ ਜੀ, ਤੇ ਵਿੱਕੀ ਵਿੱਕੀ ਦੇ ਨਾਲ ਰਵੀ ਉਹਦਾ ਭਰਾ ਜੀ, ਚੰਡੀਗੜ੍ਹੋਂ ਚਾਰ ਪੰਜ ਮੁੰਡੇ ਆਏ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਜਦੋਂ ਮੈਂ ਆ ਰਿਹਾ ਸੀ, ਉਹਨਾਂ ਨੇ ਮੇਰੇ ਤੋਂ ਸਿਗਰਟ ਦੀ ਡੱਬੀ ਮੰਗਾਈ, ਮੈਂ ਸਿਗਰਟ ਲਾ ਕੇ ਦੇ ਦਿੱਤੀ। ਫਿਰ ਬਾਅਦ 'ਚ ਪਾਣੀ ਦੀ ਬੋਤਲ ਮੰਗਾਈ, ਪਾਣੀ ਦੀ ਬੋਤਲ ਲਾ ਕੇ ਦੇ ਦਿੱਤੀ। ਜਦ ਮੈਂ ਘਰ ਨੂੰ ਚੱਲਿਆ ਜੀ, ਮੇਰੇ ਪਿੱਛੋਂ ਬੁਲਾ ਕੇ ਥੱਪੜੇ ਮਾਰੇ, ਫਿਰ ਟੋਕੇ ਮਾਰੇ। ਮੇਰੀ ਜੇਬ 'ਚੋਂ ਪਚਾਸੀ ਸੌ ਰੁਪਏ ਸੀਗਾ, ਉਹ ਕੱਢ ਲਿਆ। ਮੇਰਾ ਫੋਨ ਸੀਗਾ, ਉਹ ਕੱਢ ਲਿਆ ਜੀ। ਮੈਂ ਸੱਤ ਨੰਬਰ ਥਾਣੇ ਜਾ ਕੇ ਰਿਪੋਰਟ ਲਿਖਾਈ ਜੀ। ਪੁਲਿਸ ਵਾਲੇ ਕੋਈ ਸੁਣਵਾਈ ਨਹੀਂ ਕਰਦੇ ਪਏ, ਕੋਈ ਕਾਰਵਾਈ ਨਹੀਂ ਕਰਦੇ ਪਏ। ਤੇ ਜਦੋਂ ਵੀ ਮੈਂ ਫੋਨ ਕਰਦਾ, ਪੁਲਿਸ ਵਾਲੇ ਕਹਿੰਦੇ ਗੱਡੀ ਸਾਡੀ ਰੇਡ ਤੇ ਗਈ ਹੋਈ ਆ, ਜਦੋਂ ਸਾਡੇ ਕੋਲ ਟਾਈਮ ਆਊਗਾ ਅਸੀਂ ਚੱਕ ਕੇ ਲੈ ਜਾਵਾਂਗੇ।
ਕੀ ਕਾਰਨ ਹੈ, ਕਾਰਵਾਈ ਕਿਉਂ ਨਹੀਂ ਕਰ ਰਹੀ ਪੁਲਿਸ?
ਸਰ, ਕਾਰਵਾਈ ਹੈ, ਅਗਲੇ ਦੋ ਨੰਬਰ ਦਾ ਕੰਮ ਕਰਦੇ ਆ, ਚਿੱਟਾ ਵੇਚਦੇ ਆ, ਗਾਂਜਾ ਵੇਚਦੇ ਆ ਈਡਬਲਯੂਐਸ ਕਲੋਨੀ ਦੇ ਵਿੱਚ। ਅਗਲੇ ਪੈਸੇ ਦਿੰਦੇ ਆ, ਤਾਂ ਕਰਕੇ ਕਾਰਵਾਈ ਨਹੀਂ ਕਰਦੇ ਪਏ। ਸਾਡੇ ਕੋਲ ਪੈਸੇ ਨਹੀਂ ਹੈਗੇ। ਪ੍ਰੂਫ ਹੈਗਾ ਸਰ, ਅਸੀਂ ਬੰਦੇ ਉੱਥੇ ਗਾਂਜਾ ਲੈਣ ਆਉਂਦੇ ਸੀ, ਫੜਵਾ ਦਾਂਗੇ।
ਉਹਨਾਂ ਦਾ ਸਰ ਰਿਕਾਰਡ ਖੋਲ ਕੇ ਦੇਖੋ।
ਉਹਨਾਂ ਦਾ ਰਿਕਾਰਡ ਖੋਲ ਕੇ ਦੇਖੋ, ਸੱਤ ਨੰਬਰ ਥਾਣੇ ਦੇ ਵਿੱਚ, ਤੇ ਸਾਡਾ ਰਿਕਾਰਡ ਖੋਲ ਕੇ ਦੇਖੋ।
ਸਾਡਾ ਰਿਕਾਰਡ ਖੋਲੋ।
ਸਰ, ਮੈਂ ਇਕੱਲਾ ਸੀਗਾ ਪਹਿਲਾਂ, ਮੈਂ ਇਕੱਲਾ ਆਇਆ ਕੰਮ ਤੋਂ।
ਤੇ ਸੱਟਾਂ ਕਿਤੇ ਕਿਤੇ ਲੱਗੀ?
ਸੱਟੇ ਸਰ ਮੇਰੇ ਲੱਗਿਆ, ਇੱਕ ਨਾਲ ਦੇ ਭਰਾ ਦੇ ਲੱਗਿਆ, ਉਹ ਅੰਦਰ ਸੀਰੀਅਸ ਹੈਗਾ, ਐਡਮਿਟ ਹੈਗਾ ਜੀ।
ਸੱਟਾਂ ਲੱਗੀਆਂ, ਨਾਲੇ ਤੁਸੀਂ ਕਹਿੰਦੇ ਇਕੱਲਾ ਸੀ।
ਉਹਦੇ ਜੀ ਮੈਂ ਜਦੋਂ ਸਿਵਲ ਪਰਚਾ ਕਰਾ ਕੇ ਗਿਆ ਨਾ ਜੀ, ਅਸੀਂ ਪਰਚਾ ਕਰਾਉਣ ਆਏ ਹੋਏ ਸੀਗੇ, ਉਹ ਉਹਨੂੰ ਇਕੱਲੇ ਨੂੰ ਘੇਰ ਕੇ ਬਾਅਦ 'ਚ ਮਾਰਿਆ ਉਹਨੂੰ ਕਿ ਵੀ ਗੌਤਮ ਕਿੱਥੇ ਆ। ਹਾਂਜੀ, ਕੋਈ ਰੰਜਿਸ਼ ਨਹੀਂ ਜੀ ਪਹਿਲਾਂ ਦੀ, ਕੋਈ ਰੰਜਿਸ਼ ਨਹੀਂ ਹੈਗੀ। ਮੈਂ ਜਦੋਂ ਸਿਵਲ ਆਇਆ, ਉਹਨੇ ਦੱਸਤਾ ਵੀ ਗੌਤਮ ਸਿਵਲ ਪਰਚਾ ਕਰਾਉਣ ਗਿਆ, ਤੇ ਉਹਨੂੰ ਫਿਰ ਘੇਰ ਕੇ ਉਹਨੂੰ ਵੀ ਮਾਰਿਆ।
ਉਹਦੇ ਕਿੱਥੇ ਕਿੱਥੇ ਸੱਟ ਲੱਗੀ?
ਉਹਦੇ ਸਿਰ ਤੇ ਜੀ, ਲੱਤ ਤੇ ਲੱਗੀ ਹੋਈ ਆ।
ਤੁਹਾਡੇ ਕਿੱਥੇ ਕਿੱਥੇ ਲੱਗੀ?
ਮੇਰੇ ਜੀ ਸਰ ਤੇ ਲੱਗੀ ਹੈ ਤੇ ਹੱਥ ਤੇ ਲੱਗੀ ਹੋਈ ਹੈ ਜੀ। ਆਹ ਦੇਖੋ ਜੀ।
ਕਿਹੜੇ ਹਥਿਆਰਾਂ ਨਾਲ ਤੁਹਾਡੇ ਤੇ ਹਮਲਾ?
ਟੋਕੇ ਦੇ ਜੀ, ਟੋਕੇ ਸੀਗੇ ਜੀ, ਕਿਰਪਾਨ ਸੀਗੀ।
ਆ ਪਿੱਛੇ ਲੱਗੀ।
ਆਹ ਕਮਰ ਤੇ ਵੀ ਲੱਗੀ ਹੋਈ ਹੈ ਜੀ।
ਥੋੜਾ ਹੱਥ ਵਾਲੇ ਦਿਖਾ ਦੇ ਬਸ, ਹੱਥ ਵਾਲੇ ਹੋਰ।
ਆਹ ਦੇਖੋ ਜੀ।
ਉਹ ਨਹੀਂ, ਆ ਲੱਗੀ ਹੋਈ ਆ।
ਆਹ ਟੋਕਾ ਲੱਗਿਆ ਜੀ।
ਹੱਥ ਹੱਥ ਆਹ ਆਹ ਟੋਕੇ ਦਿਖਾ।
ਆਹ ਸਿਰ ਤੇ ਲੱਗੇ ਹੋਏ ਜੀ ਟਾਂਕੇ। ਜਿਹੜਾ ਮੇਰੇ ਨਾਲ ਦਾ ਮੁੰਡਾ, ਉਹ ਜ਼ਿਆਦਾ ਸੀਰੀਅਸ ਹੈ ਜੀ।
ਤੁਸੀਂ ਇਹ ਦੱਸੋ, ਹੁਣ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਕਹਿੰਦੇ ਜੀ ਕਾ- ਸਾਡੇ ਤੋਂ ਕਾਰਵਾਈ ਕੀਤੀ ਜਾਵੇ, ਉਹ ਬੰਦੇ ਤੋਂ ਸਖਤ ਤੋਂ ਸਖਤ, ਜੋ ਵੀ ਕੁਛ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਗਰੀਬ ਬੰਦੇ ਹੈਗੇ। ਉਹ ਜਦੋਂ ਵੀ ਘਰ ਬਾਹਰ ਆਂਦਾ ਬੰਦੇ ਲੈ ਕੇ ਹਮਲਾ ਕਰਨ ਵਾਸਤੇ, ਗਾਲੀਆਂ ਕੱਢਦਾ ਹੈਗਾ ਜੀ। ਸਵੇਰੇ ਵੀ, ਸਵੇਰੇ ਸ਼ਾਮ ਚਾਰ ਪੰਜ ਵਾਰੀ ਮੇਰੇ ਘਰੇ ਆ ਗਿਆ ਹਮਲਾ ਕਰਨ ਵਾਸਤੇ। ਉਹ ਜੀ ਜ਼ਿਆਦਾ ਸੀਰੀਅਸ ਹੈ ਜੀ, ਉਹ ਐਡਮਿਟ ਹੈ ਜੀ, ਉਹ ਐਡਮਿਟ ਕਰ ਲਿਆ ਜੀ ਡਾਕਟਰਾਂ ਨੇ।
ਤੇ ਜਿਹੜਾ ਇਹ- ਇਹ ਜਿਹੜਾ ਵਿੱਕੀ ਹੈ ਜੀ ਸਾਂਸੀ, ਇਹ ਇੱਥੋਂ ਤਿੰਨ ਚਾਰ ਸਾਲ ਤੋਂ ਹੀ ਆਇਆ ਜੀ। ਇਹ ਜੰਮੂ ਦਾ ਭਗੌੜਾ ਹੈ ਜੀ, ਜੰਮੂ ਤੋਂ ਪੀਓ ਹੈ ਜੀ। ਇਹ ਇਹਨਾਂ ਦੇ ਸ਼ੁਰੂਆਤ ਤੋਂ ਦੋ ਨੰਬਰ ਦਾ ਕੰਮ ਹੈ ਜੀ, ਸੱਟਾ, ਦਾਰੂ, ਗਾਂਜਾ, ਚਿੱਟਾ, ਇਹ ਕੰਮ ਕਰਦੇ ਆਏ ਸ਼ੁਰੂਆਤ ਤੋਂ ਇਹ। ਤੇ ਇਹਨਾਂ ਕੋਲ ਪੈਸਾ, ਇਹਨਾਂ ਕੋਲ ਕਲੋਨੀ ਦੇ ਵਿੱਚ ਪੰਦਰਾਂ ਪੰਦਰਾਂ, ਸੋਲਾਂ ਸੋਲਾਂ, ਵੀਹ ਵੀਹ ਮਕਾਨਾਂ ਇਹਨਾਂ ਕੋਲ ਹੈਗੇ ਜੀ। ਸਾਡੇ ਕੋਲ ਇੱਕ ਮਕਾਨ ਨਹੀਂ। ਇੱਕ ਮਕਾਨ 'ਚ ਵੀ, ਇੱਕ ਮਕਾਨ 'ਚ ਆਪਾਂ ਦੋ ਦੋ, ਤਿੰਨ ਤਿੰਨ ਫੈਮਿਲੀ ਜੁਆਇੰਟ ਰਹਿੰਦੇ ਆ। ਇਹ ਸਰ, ਇਹ ਜੰਮੂ ਤੋਂ ਭਗੌੜੇ ਹੋ ਕੇ ਆਏ ਆ, ਉੱਥੋਂ ਪੀਓ ਆ, ਉੱਥੋਂ ਦੀ ਪੁਲਿਸ ਇਹਨਾਂ ਨੂੰ ਲੱਭਦੀ ਫਿਰਦੀ ਹੈ। ਇੱਥੇ ਆ ਕੇ ਇਹਨਾਂ ਨੇ ਗਾਰਡ ਬਣਾ ਲਿਆ ਤੇ ਬਦਮਾਸ਼ੀ ਕਰਨੀ ਸ਼ੁਰੂ ਕਰਤੀ ਇੱਥੇ।
ਜੇ ਕੋਈ ਬੋਲਦਾ ਤਾਂ ਫੇਰ ਉਹਨਾਂ ਨੂੰ ਬੋਲਣ ਨਹੀਂ ਦਿੰਦੇ। ਟੋਕੇ ਟੋਕੇ ਕਿਰਪਾਨਾਂ ਲੈ ਕੇ ਉਹਨਾਂ ਦੇ ਘਰ ਹਮਲਾ ਹਮਲਾ ਕਰਦੇ ਆ।
ਇਹ ਜਿਹੜੀ ਆਂਟੀ ਵਰਗੀ ਆ, ਇਹਨਾਂ ਨੂੰ ਗਾਲਾਂ ਕੱਢਦੇ, ਦਾਰੂ ਪੀ।
ਸਰ, ਇੱਕ E W S ਦੇ ਵਿੱਚ ਲੜਾਈ ਹੋਈ ਸੀਗੀ, ਉਸ ਸੰਬੰਧੀ ਤੁਹਾਡੇ ਕੋਲ ਦਰਖਾਸਤ ਹੈ, ਕੀ ਕਾਰਵਾਈ ਕੀਤੀ ਹੈ?
ਹਾਂ, ਦਰਖਾਸਤ ਦਿੱਤੀ ਆ ਮੁੰਡੇ ਗੌਤਮ ਨੇ। ਉਹ ਨਾ ਇਹਨਾਂ ਦਾ ਵੇਟਰ ਦਾ ਕੰਮ ਕਰਦਾ ਹੈ ਜਿਹੜਾ ਬ- ਵਿਆਹਾਂ ਦੇ ਵਿੱਚ। ਪਰਸੋਂ ਰਾਤ ਨੂੰ ਕਿਤੇ ਆਪਦੀ ਡਿਊਟੀ ਕਰਕੇ ਖਤਮ ਕਰਕੇ ਇੱਕ ਡੇਢ ਵਜੇ ਆਪਦੇ ਘਰ ਨੂੰ ਆ ਰਿਹਾ ਸੀਗਾ। ਉਹ ਰਸਤੇ 'ਚ ਇੱਕ ਦੋ ਕੁ ਮੁੰਡੇ ਨੇ, ਵਿੱਕੀ ਆ ਇੱਕ, ਇਹਨਾਂ ਨੇ ਘੇਰ ਕੇ ਉਹਦੀ ਕੁੱਟਮਾਰ ਕੀਤੀ ਆ। ਦਰਖਾਸਤ ਉਹਨੇ ਦੇਤੀ ਆ ਤੇ ਸਿਵਲ ਹਸਪਤਾਲ ਤੋਂ ਉਹਦੀ ਐਮਐਲਆਰ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਕਰ ਦੇਣੀ ਆ ਜੀ।
ਠੀਕ ਹੈ ਜੀ, ਧੰਨਵਾਦ।